ਸ਼ਰੌਣੀ ਗੁਰਦਾਰਾ ਪਰਮੰਦਰ ਦੇ ਅੰਦਰ ਕਿੰਨੀ ਜਿਹੜੀ ਸਮਰਦਾਇਕ ਉਪਰਾਨ ਤੋਂ ਪਰਮੰਦਰ ਪਰਮੰਦਰ ਦੀ ਉਦਾਰਾ ਜਿਹੜੀ ਕੰਮ ਕਰ ਰਹੀ ਹੈ ਔਰ ਉਹਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਜਾਂਦੇ ਆ ਉਹ ਨੂੰ ਟੀਮ ਦੇ ਆ ਜਿਹੜੇ ਮੇਰੇ ਪ੍ਰਬੰਧਕ ਨਾਲ ਤੁਹਾਨੂੰ ਪਰਭਾਗ ਨਾਲ ਹੱਬਨ ਹੁੰਦੇ ਆ ਪ੍ਰਬੰਧਕ ਜਾਂ ਜਿਆਦਾ ਵਿਚਾਰ ਕਰਵਾਈ ਹੈ ਉਹਦੇ ਨਾਲ ਨਾਲ ਜਿਹੜਾ ਵਿਸ਼ੇਸ਼ ਚਾਈਨ ਬਿੱਟਿਆ ਜਾਂਦਾ ਉਹ ਹੈਗੇ ਪ੍ਰਧਾਨ ਸਾਹਿਬ ਨੇ ਜਿਹੜਾ ਬੜੀ ਬਰੀ ਕਿਸੇ ਨਾਲ ਇਹ ਗੱਲ ਸਭ ਮੈਂਬਰ ਸਾਹਿਬਾਨ ਨਾਲ ਸਾਂਝਾ ਕੀਤਾ ਆਪਾਂ ਨੂੰ ਆਈਆਂ ਦੋ ਵੱਡੀਆਂ ਸ਼ਤਾਬੀਆਂ ਜਿਹੜਾ ਤੰਤਾਂ ਸਰਗੁਜੇ ਨੂੰ ਰਾਮਦਾ ਪਾਰਕਾ ਦੇ ਗੁਰਾਇਣ ਦੀ ਸਾਫਿਸਤਮਾਰ ਬਗੈਰਾ ਸਾਰੇ ਕਾਪੂਸਾਲਾ ਅਮਰਤਾਰ 13 ਤੇ 14 ਸਤੰਬਰ ਨੂੰ بڑے ਵੱਡੇ ਪੱਧਰ ਤੇ ਮਰਾਇਆ ਜਾ ਰਿਹਾ ਨਾਲ ਦੀ ਨਾਲ ਤੰਤਾਂ ਦੱਸ ਨੂੰ ਰਾਮਦਾ ਪਾਰਕਾ ਦੇ ਇਲਾਕੇ ਚਾਪੂਸਾਲਾ ਦੇ ਵਿੱਚ ਵੀ ਮੁਕਾਬਲੇ ਉਹ ਬੰਦਾ ਨੌਕਾ ਫਾਰਮ ਕਰੀਦਾ ਮੋਟਾ ਬੋਲਦਾ ਰਹਿੰਦਾ ਬਹੁਤ ਬੜੇ ਫਸਲੇ ਦੀ ਉਤਪਾਦਕੀ ਫੰਕਸ਼ਨ ਦੇ ਯੋਗ ਨਾਲ ਲੱਗਦਾ। ਉਹ ਸਤਾਵਦੀ ਦਾ ਸੋਨਰਾ ਨੋਕਾ ਫਰਦਾ ਜਿਹਨੇ ਲਈ ਬਾਹਰ ਇਹਨਾਂ ਦਾ ਨਾਮ ਜਾਣ ਕੇ ਕੀ ਹੈ। ਇਹ ਉਹ ਅੰਮੀ ਨੂੰ ਸਪਸ਼ਟਤਾ ਕਰਾਉਣਾ ਕਿ ਉਹਦੇ ਗਿਆ ਜਿਹੜਾ ਧਰਮਪੱਤਾ ਦੇ ਮਹਿਰ ਹੈ। ਆਪਾਂ ਰੋਡਿੰਗ ਕਰੀਏ ਕਿ ਸਤਾਵਦੀ ਦਾ ਸ਼ੁਰੂ ਹੋਏ। ਉਹਦੇ ਪੜੋਮਾਂ ਸਤਾਵਦੀ ਤੋਂ ਬਾਅਦ ਧਰਮਪੱਤਾ ਦੇ ਮਹਿਰ ਨੂੰ ਹਰ ਕੌਨ ਨੂੰ ਨਾਲ ਲੱਗਣ ਲਈ ਦੇਈਏ। ਜਿਹੜਾ ਹੱਲ ਹੈ ਉਹ ਹਰੇ ਲਾਣਾ। ਉਹ ਕਾਰਜੇ ਕਮੇਟੀ ਨੇ ਦੋ ਅਮਰਸ ਜਾਲ ਦਾ ਪ੍ਰੋਗਰਾਮ ਲੈ ਕੇ ਉਹਦੇ ਦੌਰਾਨ ਜੋ ਵੀ ਨੁਕੀਲੇ ਕਾਰਜ ਨੇ ਉਹ ਰੰਬੇ ਜਾਣ ਤਾਂ ਕਿ ਤਰਪਤਾਜ ਦੇ ਲਹਿਰ ਜੇ ਪ੍ਰਚੰਡ ਰੂਪ ਵਿੱਚ ਲਾਗੂ ਕੀਤਾ ਜਾਵੇ ਤੇ ਇਹਨੂੰ ਹਲਕਾ ਬਦਲਦੇ ਪਿੰਡ ਪੱਧਰ ਤੱਕ ਪਹੁੰਚਾਇਆ ਜਾਵੇ ਇਹਦੇ ਸਬੰਧ ਵਿੱਚ ਜਿਹੜਾ ਆਲਰੇਡੀ ਜਿਹੜਾ ਸਾਡੇ ਬਾਰਡਰ ਦੇ ਹੈਗੇ ਨੇ ਜਿਹੜੇ ਇਹਦੇ ਵਿੱਚ ਤਰਪਤਾਜ ਦੇ ਇੱਕ ਤਕਰੀਬਨ 2250 ਜਿਹੜਾ ਸਾਡਾ ਪ੍ਰਚਾਰਕ ਹੈ ਜਿਹੜੇ ਸਾਡੇ ਵਲੰਟੀਅਰ ਪ੍ਰਧਾਨ ਸਾਹਿਬ ਨੇ ਪ੍ਰਚਾਰ ਵਾਸਤੇ ਭर्ਤੀ ਕੀਤੇ ਸੀ ਪਿਛਲੇ ਸਮੇਂ ਚ ਉਹਨਾਂ ਨੇ ਇਹ ਸੇਵਾ ਦਿੱਤੀ ਜੀ ਉਹ ਬਹੁਤ ਹੀ ਭਾਵਨਾ ਦੇ ਨਾਲ ਜੋ ਜੋ ਡਿਊਟੀ ਦਫ਼ਤਰੋਂ ਲੱਗੀ ਹੈ ਉਹ ਪ੍ਰਚਾਰ ਕਰ ਰਹੇ ਨੇ ਬਹੁਤ ਵੱਡੇ ਸਮਾਗਮ ਆਲਰੇਡੀ ਹੋਏ ਨੇ ਈਵਨ ਦਾ ਨਾ ਭਾਵੇਂ ਕਿ ਸਮੁੱਚਾ ਪੰਜਾਬ ਜਿਹੜਾ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਰੁੱਝਿਆ ਸੀ ਪਰ ਜਿਹੜੀ ਸਾਡੀ ਪ੍ਰਚਾਰ ਦੀ ਮਿਹਮਾ ਉਹ ਬਾਹਰ ਦਸਤੂਰ ਚੱਲੀ ਹੈ ਔਰ ਸਾਡੇ ਤਾਂ ਪ੍ਰਜਾ ਦੇ ਜਿਹੜੇ ਸਕੱਤਰ ਕਾਨੂੰ ਅਧਾਵ ਨੇ ਮੀਟਿੰਗ ਦੇ ਵਿੱਚ ਐਕਸਪਲੇਨ ਕੀਤਾ ਕਿ ਇਲੈਕਸ਼ਨ ਦੇ ਦੌਰਾਨ ਵੀ ਤਕਰੀਬਨ ਸਾਡੇ 5-6 ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਜਿਹੜੇ ਥਾਂ-ਪਰ-ਥਾਂ ਹੋਏ ਨੇ ਪਾ ਕੇ ਜੇ ਮੈਂ ਕਰਕੇ ਇਲੈਕਸ਼ਨ ਦੇ ਜੇ ਮੈਂ ਕਰਕੇ ਬਹੁਤ ਹ ਸੰਗ ਦੀ ਸ਼ਮੂਲੀਅਤ ਨਹੀਂ ਪਰ ਕਿਤੇ 100 ਕਿਤੇ 150 ਕਿਤੇ 200 250 300 ਤੱਕ ਦੀ ਵੀ ਗਿਣਤੀ ਅੰਮ੍ਰਿਤ ਸੰਚਾਰ ਦੀ ਉਹ ਸਮੇਂ ਦੇ ਦੌਰਾਨ ਸਾਵਾ ਮਹੀਨੇ ਡੇਢ ਮਹੀਨੇ ਵਿੱਚ ਹੀ ਹੋਈ ਹੈ ਔਰ ਇਸੇ ਹੀ ਧਨ ਵਰਦਾ ਦੀ ਲਹਿਰ ਨੂੰ ਅੱਗੇ ਤੋਰਨ ਵਾਸਤੇ ਪ੍ਰਧਾਨ ਸਾਹਿਬ ਨੇ ਬਹੁਤ ਸਟਰੈਸ ਦੇ ਕੇ ਜੋਰ ਦੇ ਕੇ ਸਾਰੇ ਮੈਂਬਰ ਸਾਹਿਬ ਨੂੰ ਕਿਹਾ ਔਰ ਇਹਦੇ ਸਬੰਧ ਵਿੱਚ ਸਾਰਾ ਪ੍ਰੋਗਰਾਮ ਨਾਲ ਉਸੇ ਮੈਂ ਫਾਈਨਲ ਕੀਤਾ ਜਾਏਗਾ ਕਿ ਕਿਸ ਤਰੀਕੇ ਨਾਲ ਕਿਹੜੇ ਇਲਾਕੇ ਜਿਥੇ ਸ਼ੁਰੂ ਕਰਨਾ ਹੈ ਤੇ ਨਾਲ ਦੇ ਨਾਲ ਜਿਹੜੀਆਂ ਸ਼ਤਾਬੀਆਂ ਦਾ ਮੁੱਖ ਪ੍ਰੋਗਰਾਮ ਹੈ ਪਹਿਲਾਂ ਤਾਂ ਆਲਰੇਡੀ ਚੱਲ ਰਿਹਾ ਉਹ ਬੜੇ ਸੋਨੇ ਢੰਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਉਹਦੇ ਸਬੰਧ ਵਿੱਚ ਸਮੁੱਚੇ ਜਥੇਬੰਦੀਆਂ ਜਿਹਨੀਆਂ ਪੰਥ ਦੀਆਂ ਧਾਰਮਿਕ ਜਥੇਬੰਦੀਆਂ ਨੇ ਸੰਪਰਦਾਵਾਂ ਨੇ ਹੰਗ ਸਿੰਘ ਜਥੇਬੰਦੀਆਂ ਨੇ ਬਹੁਤ ਵੱਡਾ ਹੰਗਾਰਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਲਾਕੇ ਜਿੱਥੇ ਗਵਿੰਦਾਲ ਸਾਹਿਬ ਦੀ ਧਰਤੀ ਤੇ 350 ਸਾਲਾ 350 400 ਸਾਲਾ ਗੁਰੂ ਸਾਹਿਬ ਜੀ ਜਿਹੜੀ ਹੈ ਆਪਣਾ ਜੋਤੀ ਦਾ ਸਮਾਉਂ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਉਸ ਇਲਾਕੇ ਵਿੱਚ ਵਿਸ਼ੇਸ਼ ਤੌਰ ਤੇ ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਅਸੀਂ ਉੱਥੇ ਇੱਕ ਇਲਾਕੇ ਦੇ ਪਤਵੰਤੇ ਸੱਜਣਾਂ ਦੀ ਮੀਟਿੰਗ ਕੀਤੀ ਜਿਨ੍ਹਾਂ ਕੋ ਰਾਇ ਲਈਆਂ ਵਿਚਾਰਾਂ ਲਈਆਂ ਸੀ ਔਰ ਉਹਦੇ ਵਿੱਚ ਵੀ ਬੜੇ ਵੱਡੇ ਪੱਦਰ ਤੇ ਜਿਹੜੀ ਸ਼ਮੂਲੀਅਤ ਕੀਤੀ ਸਾਰੇ ਇਲਾਕੇ ਦੇ ਔਰ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਾਂ ਪਤਵੰਤੇ ਸੱਜਣਾਂ ਨੇ ਉਹਨਾਂ ਨੂੰ ਚੇਚੇ ਤੌਰ ਤੇ ਇਸ ਸਬੰਧ ਤੇ ਅੱਜ ਦੀ ਜਿਹੜੀ ਮੇਨ ਹੈ ਜੈਕਟਿਵ ਦੀ ਮੀਟਿੰਗ ਦਾ ਮੁੱਖ ਅਜੰਡਾ ਤੇ ਚਲੋ ਲੋਕਲ ਰੂਟੀਨ ਵਾਈਜ਼ ਹੈ ਜਿਹੜੇ ਪ੍ਰਬੰਧ ਕੀ ਸਾਡੇ ਏਜੰਡੇ ਹੁੰਦੇ ਆ ਉਹਨਾਂ ਦੇ ਵਿਚਾਰ ਹੋਈ ਹੈ ਡਿਟੇਲ ਤੇ ਨਾਲ ਦੀ ਨਾਲ ਇਹ ਜਿਹੜਾ ਪ੍ਰੋਗਰਾਮ ਵਿਸ਼ੇਸ਼ ਆਜ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ ਮੇਤਾ ਸਾਹਿਬ ਤੁਸੀਂ ਚੋਣਾਂ ਦਾ ਜ਼ਿਕਰ ਕੀਤਾ ਚੋਣਾਂ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ ਔਰ ਪੰਥ ਦੇ ਨਾਂ ਤੇ ਜਿੱਤੇ ਪਰ ਉਹਨਾਂ ਦੇ ਨਾਲ ਦੀ ਨਾਲ ਚੇਤਾਵਨੀ ਦੇ ਦਿੱਤੀ ਕਿ ਹੁਣ ਅਗਲਾ ਨਿਸ਼ਾਨਾ ਸਾਡਾ ਇਸ ਦੀ ਪਿੱਛਲੀ ਹੈ ਚਲੋ ਇਹ ਚੇਤਾਵਨੀ ਦਿੱਤੀ ਕਿ ਪ੍ਰੋਗਰਾਮ ਉਹਨਾਂ ਦੀ ਉਹ ਜਾਣਦੇ ਉਹਨਾਂ ਨੂੰ ਉਹ ਕਮੈਂਟ ਕਰ ਸਕਦੇ ਆ ਸਾਾਨੂੰ ਕੋਈ ਇਤਰਾਜ਼ ਬਹੁਤ ਵਧੀਆ ਜਿੱਤ ਹੈ ਜਿਹੜੀ ਜਿੱਤੇ ਖੁਸ਼ੀ ਵਾਲੀ ਹੁੰਦੀ ਹੈ ਔਰ ਸਾਨੂੰ ਵੀ ਬਰਾਬਰ ਖੁਸ਼ੀ ਹੈ ਕਿਉਂਕਿ ਜਿਵੇਂ ਸਰਬਜੀਤ ਸਿੰਘ ਆ ਬੜੇ ਵੱਡੇ ਪਰਿਵਾਰ ਨਾਲ ਸੰਬੰਧਿਤ ਸਰਦਾਬ ਬੀਨ ਸਿੰਘ ਦੀ ਵਿਰਾਸਤ ਦੇ ਵਿੱਚੋਂ ਇਹ ਵੀ ਗੱਲ ਚਰਚਾ ਵਾਲੀ ਗੱਲ ਹੈ ਕਿ ਐਡਾ ਵੱਡਾ ਕੌਮ ਨੇ ਉਸ ਪਰਿਵਾਰ ਨੂੰ ਸਨਮਾਨ ਦਿੱਤਾ ਉਹਨਾਂ ਦੇ ਵੱਡੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਕਿ ਉਸ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਮੈਂਬਰ ਪਾਰਲੀਮੈਂਟ ਕੌਮ ਨੇ ਬਣਾਏ ਆ ਜਿਤਾ ਕੇ ਭੇਜੇ ਆ ਪਹਿਲਾਂ ਇਹ ਸਰਬਜੀਤ ਦੇ ਫਾਦਰ ਸਾਹਿਬ ਬੀਨਤ ਸਿੰਘ ਉਹਨਾਂ ਦਾ ਜਿਹੜੇ ਸਰਕਾਰ ਜੋ ਪਿਤਾ ਸਰਦਾ ਸੁਚਾ ਸਿੰਘ ਮਲੋਹਾ ਉਹ ਜਦੋਂ ਮਾਨ ਸਾਹਿਬ ਦੀ ਇਲੈਕਸ਼ਨ ਹੋਈ ਉਹ ਪਾਰਲੀਮੈਂਟ ਦੇ ਉਸ ਬੈਚ ਦੇ ਵਿੱਚ ਉਹ ਬਠਿੰਡੇ ਤੋਂ ਇਲੈਕਟ ਹੋਏ ਸੰਗਤਾਂ ਨੇ ਬੜੇ ਭਾਵਨਾ ਸ਼ਲਦਾ ਨਾਲ ਬੜੇ ਉਤਸ਼ਾਹ ਨਾਲ ਜਿਹੜਾ ਉਹਨਾਂ ਨੂੰ ਚੁਣਿਆ ਸੀ ਉਸ ਤੋਂ ਬਾਅਦ ਬੀਬੀ ਮਿੰਮਲਕੌਰ ਖਾਲਸਾ ਸਰੋਜ ਜੀ ਦੇ ਮਾਤਾ ਔਰ ਅੱਜ ਐਸ ਇਲੈਕਸ਼ਨ ਦੇ ਸਰਬ ਜੀ ਨੂੰ ਉਹ ਮਾਨ ਸਨਮਾਨ ਇਲਾਕੇ ਦੀ ਸੰਗਤ ਨੇ ਕੌਮ ਨੇ ਦਿੱਤਾ। ਇਹ ਮੁੱਦੇ ਲੋਕ ਸਭਾ ਦੇ ਵਿੱਚ ਹੁਣ ਤੱਕ ਰੱਖ ਸਕੇ ਕਿਉਂਕਿ ਬੰਦੀ ਸਿੰਘਾ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਬਹੁਤ ਪੁਰਾਣਾ ਮੁੱਦਾ। ਬਿਲਕੁਲ ਬੰਦੀ ਸਿੰਘਾ ਦਾ ਮੁੱਦਾ ਤੇ ਕਾਮਨ ਅਜੰਡਾ ਬਣ ਗਿਆ ਸਮੁੱਚੀ ਕੌਮ ਦਾ। ਕਾਇ ਸਰਬਜੀਨਸ ਬੰਦ ਕਰੇ ਜਾਂ ਹੋਰ ਵੀ ਹੈ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਬੜੇ ਲੰਮੇ ਸਮੇਂ ਤੋਂ ਅਜੰਡਾ ਜਿਹੜਾ ਥਾਂ ਪਰ ਤਾਂ ਜਦੋਂ ਹੀ ਜਿੱਥੇ ਵੀ ਲੋੜ ਪਈ ਹੈ ਬੜੇ ਸਟਰੋਂਗਲੀ ਇਹਨੂੰ ਰਾਏਜ ਕੀਤਾ ਚੰਗੀ ਗੱਲ ਹੈ ਰੱਖਣਾ ਚਾਹੀਦਾ ਵੀ ਹੈ ਲੱਗਦਾ ਕਿ ਇਹ ਰੱਖਣਾ ਚਾਹੀਦਾ ਜੇ ਕੌਮ ਨੇ ਉਹਨਾਂ ਨੂੰ ਕੋਈ ਆਪਣਾ ਚੌਂਕੇ ਅੱਗੇ ਭੇਜਿਆ ਪਾਰਲੀਮੈਂਟ ਦਾ ਮੈਂਬਰ ਬਣਾ ਕੇ ਭੇਜਿਆ ਤੇ ਕੁਛ ਨਾ ਕੁਛ ਉਹਦਾ ਰਿਪਰਿਜ਼ੈਂਟ ਕਰਨਾ ਪਊਗਾ ਨਾ ਕੌਮ ਨੂੰ ਉਥੇ ਤੇ ਉਹ ਕਰਨ ਚੰਗੀ ਗੱਲ ਹੈ ਬਹੁਤ ਖੁਸ਼ੀ ਦੀ ਗੱਲ ਹੈ ਪਤਾਲ ਸਿੰਘ ਖਾਲਸਾ ਦੀ ਰਿਹਾਈ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਵਕੀਲ ਵੀ ਦਿੱਤੇ ਆ ਉਹਦੇ ਬੇਕੋ ਰਿਹਾਈ ਦਾ ਸਬੰਧ ਹੈਗਾ ਅਦਾਲਤਾਂ ਨਾਲ ਇਹ ਜਿਹੜਾ ਸਿਸਟਮ ਹੈ ਇਹ ਜਗਤ ਨਾਲ ਸੰਬੰਧਿਤ ਹੈ ਪਾਰਲੀਮੈਂਟ ਦੇ ਇਲੈਕਸ਼ਨ ਮੈਂਬਰ ਬਣਨਾ ਨਾ ਬਣਨਾ ਇੱਕ ਵੱਖਰਾ ਦਸਤੂਰ ਹੈ ਵੱਖਰਾ ਵੱਖਰਾ ਸਿਸਟਮ ਹੈ ਪਰ ਜਿਹੜਾ ਉਹਨਾਂ ਦੇ ਰਿਹਾਈ ਦਾ ਐਨਐਸ ਲੱਗੀ ਹੈ ਜੋ ਵੀ ਉਹ ਅਦਾਲਤ ਨੇ ਲੈਣਾ ਹਾਂ ਸਰਕਾਰ ਸਰਕਾਰ ਕਵਾਇਟ ਕਰਾਈ ਲੈ ਇੱਕ ਮਿੰਟ ਇੱਕ ਮਿੰਟ ਸਰਕਾਰ ਆਪਣੇ ਤੌਰ ਤੇ ਫੈਸਲਾ ਵੀ ਲੈ ਸਕਦੀ ਹੈ ਸਰਕਾਰਾਂ ਨੂੰ ਕੋਈ ਵੱਡੇ ਫੈਸਲੇ ਨਹੀਂ ਸਰਕਾਰ ਫੈਸਲਾ ਲੈ ਸਕਦੀ ਹੈ ਜਦੋਂ ਚਾਹ ਛੱਡ ਸਕਦੀ ਜਿੰਨੂੰ ਮਰਜ਼ੀ ਚ ਛੱਡ ਸਕਦੀ ਹੈ ਇਹ ਕੋਈ ਗੱਲ ਨਹੀਂ ਹੈਗੇ ਪਰ ਜੇ ਐਫਐਸਕ ਸਰਕਾਰ ਸੰਜੀਦਗੀ ਨਾਲ ਇਹ ਵੀ ਇਸ਼ੂ ਤੇ ਜੇ ਬੰਦੀ ਸੰਘਾ ਤੇ ਅਜੇ ਤੱਕ ਉਹਨਾਂ ਨੇ ਰਿਸਪੋਂਸ ਨਹੀਂ ਕੀਤਾ 네ਗੈਟਿਵਿਟੀ ਸ਼ੋਅ ਕੀਤੀ ਆ ਇਲੈਕਸ਼ਨ ਦੇ ਵਿੱਚ ਆ ਕੇ ਅਹਿਮਦ ਸ਼ਾਹ ਉਹਨੇ ਲੁਧਿਆਣੇ ਦੀ ਸਟੇਜ ਤੇ ਬਿੱਟੂ ਦੇ ਸੰਬੰਧ 'ਚ ਐਲਾਨੀਆਂ ਕਹਿ ਗਏ ਕਿ ਕਿਸੇ ਨੂੰ ਛੱਡਾਂਗੇ ਸਾਡਾ ਐਨਐਪਰੇ ਦੇ ਕੋਈ ਪੋਜ਼ਿਟਿਵ ਰਿਸਪੋਂਸ ਨਹੀਂ ਹੈਗਾ ਅਸੀਂ ਇਹ ਦਾ ਬਿਆਨ ਤੁਸੀਂ ਕਾਦਰ ਨੂੰ ਨਹੀਂ ਛੱਡਿਆ ਜਾਦਾ ਉਹ ਜੇ ਸਰਕਾਰ ਨੂੰ ਕਿੰਨੇ ਕਦੋਂ ਆਸ ਉਮੀਦ ਰੱਖਦੇ ਜੀ ਪਰ ਫਿਰ ਵੀ ਸਰਕਾਰਾਂ ਦੇ ਕੋਲ ਬਹੁਤ ਵਸੀਅ ਅਧਿਕਾਰ ਹੁੰਦੇ ਆ ਜਿੰਨਾਂ ਮਰਜ਼ੀ ਉਹਦੇ ਮਨ ਛੱਡ ਸਕਦੇ ਆ ਪਰ ਕਿਉਂਕਿ ਅਦਾਲਤੀ ਇਹ ਅਦਾਲਤ ਜਾਣਦੀ ਹੈ ਕੀ ਹੋਣਾ ਹੈ ਕੀ ਨਹੀਂ ਹੋਣਾ ਸਾਡੀ ਦੇਲੀ ਕਾਮਨਾ ਹੈ ਰਿਹਾ ਹੋਵੇ ਸਾਨੂੰ ਕੀ ਇਤਰਾਜ ਆ ਨਹੀਂ ਐਨਐਸਏ ਪਰ ਉਹ ਤੇ ਪੰਜਾਬ ਸਰਕਾਰ ਦੇ ਪ੍ਰੈਰੋਗੇਟਿਵ ਆ ਨਾ ਐਨਐਸਏ ਸਰਕਾਰ ਢਾਡਵੀਂ ਤੇ ਬਾਹਰ ਆ ਜੀ ਉਹ ਇਹ ਮੈਂ ਕਹਿ ਰਿਹਾ ਸਰਕਾਰੀ ਹੋਵੇ ਨਾ ਸੈਂਟਰ ਦੀ ਹੋਵੇ ਸਟੇਟ ਦੀ ਹੋਵੇ ਇੱਕੋ ਹੀ ਦਸਤੂਰ ਹੈ ਨਾ ਇਹੋ ਹੀ ਸਿਸ਼ਾ ਮਨ ਵਸੀਅਤ ਅਧਿਕਾਰ ਨੇ ਜਦੋਂ ਮਨ ਜੋ ਮਰਜ਼ੀ ਕਰ ਸਕਦੇ ਭਵਨ ਸਿੰਘ ਸਿਆਲਕਾ ਲੜ ਰਹੇ ਉਹਨਾਂ ਨੇ ਕੀ ਅਪਡੇਟ ਕੀਤਾ ਅਜੇ ਤੱਕ ਕਿੰਨੀ ਕੁ ਤੱਕ ਅੱਗੇ ਗੱਲਬਾਤ ਪਹੁੰਚੀ ਹੈ ਪਰ ਇਹ ਅਦਾਲਤ ਹੈ ਜਿਹਦੇ ਬਾਰੇ ਸਿਆਲਕਾ ਸਾਹਿਬ ਦੱਸ ਸਕਦੇ ਹੋ ਡਾਇਰੈਕਟ ਇੰਟਰਵਿਊ ਚ ਨੇ ਉਹਦੇ ਬਾਰੇ ਮੈਨੂੰ ਨਹੀਂ ਪਤਾ ਜੋ ਕਿ ਉਹ ਕਿ ਐਨਐਸਏ ਰਿਪੀਟ ਕੀਤੀ ਗਈ ਹੈ ਪਹਿਲੀ ਸ਼ੈ ਰਬੋਕ ਹੋ ਗਈ ਉਹਦਾ ਰਿਪੀਟ ਹੋਈ ਹੈ ਹੁਣ ਉਹਦਾ ਕੀ ਸਟੇਟਸ ਹੈ ਤੇ ਸਿਆੜਕਾ ਸਾਹਿਬ ਜਾਂ ਹੋਰ ਜਿਹੜੇ ਵਕੀਲ ਕੇਸ ਨੂੰ ਡੀਲ ਕਰ ਰਹੇ ਉਹ ਹੀ ਦੱਸ ਸਕਦੇ ਪਰ ਉਹ ਜਿਹੜੇ ਦੋ ਆਜ਼ਾਦ ਉਮੀਦਵਾਰ ਨੂੰ ਕਹਿ ਰਹੇ ਕਿ ਅਸੀਂ ਥੱਲੇ ਚੋਣਾ ਜਿਹੜੀਆਂ ਵਿਧਾਨ ਸਭਾ ਦੀ ਵੀ ਲੜਾਂਗੇ ਉਹਦੇ ਵਿੱਚ ਵੀ ਅਸੀਂ ਚਾਹਨ ਲੋ ਕਿ ਇਤਰਾਜ ਆ ਸਾਨੂੰ ਕਿ ਇਤਰਾਜ ਜੋ ਉਹਨਾਂ ਦਾ ਮਰਜ਼ੀ ਫੈਸਲਾ ਲੈਣ ਸਾਨੂੰ ਕਿ ਇਤਰਾਜ ਕਗਣਾ ਰਣਵਾਤ ਵਾਲਾ ਜਿਹੜਾ ਮਾ ਬਲਾ ਨੂੰ ਉੱਥੇ ਆਏ ਸੀ ਬੀਸੀ ਕਿਦਾਂ ਦੇਖਦੀ ਜਿਹੜੀ ਕੁਲਵਿੰਦਰ ਕੌਰ ਹੈ ਕੁੜੀ ਦੇਖੋ ਕੁਲਵਿੰਦਰ ਕੌਰ ਨੇ ਕਿਉਂਕਿ ਕੋਈ ਉਹਦੇ ਜਾਤੀ ਦੁਸ਼ਮਣ ਕਿਉਂਕਿ ਕੰਗਰਾਂ ਨਾ ਰਨਾ ਉਹ ਆ ਜਿਹਦੇ ਵਿੱਚ ਪੰਜਾਬ ਦੇ ਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਦਰ ਦੇ ਵੱਡੇ ਵੱਡੇ ਐਜੀਟੇਸ਼ਨ ਚੱਲੀ ਐ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਦੇ 100-100 ਰੁਪਏ ਤੇ ਮਿਲ ਜਾਂਦੀਆਂ ਨੇ ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸ਼ਾਈਜ਼ ਕੀਤਾ ਕਿ ਐਥ ਵੱਡੇ ਜੇ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਐ ਬੈਠੀ ਐ ਉਹਨੂੰ ਬੜਾ ਵੱਡਾ ਪਬਲਿਸ਼ਾਈਜ਼ ਕੀਤਾ ਉਸ ਗੱਲ ਦੀ ਉਹਨੂੰ ਤਕਲੀਫ ਹੋਈ ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ ਨਿੰਦਰੀਆਂ ਕੰਮ ਬ੍ਰੈਂਡ ਕੀਤਾ ਸੀ ਕਿ ਇਹੋ ਜਿਹੀ 100-100 ਤੇ ਮਿਲ ਜਾਂਦੀਆਂ ਨੇ ਔਰ ਉਹ ਅੱਜ ਵੀ ਲੋਕਾਂ ਨੂੰ ਚੁਪਦਾਦਾ ਕਮੈਂਟ ਔਰ ਕੰਗਣਾ ਰਣੌਤ ਉਹ ਆ ਜਿਹੜਾ ਆਪਣੀ ਜ਼ੁਬਾਨ ਤੇ ਕੋਈ ਲਗਾਮ ਨਹੀਂ ਹੈਗੀ ਉਹਦਾ ਬਾਕੀ ਕਰੈਕਟਰ ਤੇ ਕੀ ਆ ਉਹਦਾ ਉਹ ਛੱਡੋ ਆਪਾਂ ਉਹ ਡੰਗਾਈ ਜ ਨਹੀਂ ਜਾਂਦੇ ਪਰ ਉਹਦੀ ਜ਼ੁਬਾਨ ਹੀ ਉਹਦੀ ਆਪਣੀ ਨੇ ਹੈਗੀ ਇਹ ਤੇ ਸਿਰਫ ਇਹ ਫਰਕ ਇਹ ਪਿਆ ਹੈ ਕਿ ਆ ਹੈਰਾਨੀ ਦੀ ਗੱਲ ਹੈ ਇਹੋ ਜਿਹੇ ਇਹੋ ਜਿਹੇ ਕਰੈਕਟਰ ਵਾਲੀ ਇਹੋ ਜਿਹੇ ਬੇਲਗਾਮ ਜ਼ੁਬਾਨ ਵਾਲੀ ਇਹ ਤੱਕ ਆਪਣੇ ਉਹ ਕੰਟਰੋਲ ਹੀ ਨਹੀਂ ਉਹਨੂੰ ਟਿਕਟ ਦੇ ਕੇ ਭਾਜਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਿਹਾ ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਮੋਦੀ ਸਾਹਿਬ ਦੀ ਬੜੀ ਖੁੱਲ ਕੇ ਤਾਰੀਫ ਮੀਡੀਆ ਕਰ ਦਿੱਤੀ ਉਹਨਾਂ ਨੂੰ ਬੜਾ ਚੰਗਾ ਲੱਗਾ ਉਹਨੇ ਟਿਕਟ ਦੇ ਨਵਾਜ ਦਿੱਤਾ ਔਰ ਉਹਦਾ ਰਿਐਕਸ਼ਨ 에어ਪੋਰਟ ਤੇ ਜਾਂਦਿਆਂ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈਗੀ ਹੈ ਔਰ ਉਥੇ ਇੱਕ ਫੌਜੀ ਹੈ ਜਿਹੜਾ ਉਹਨ ਡਿਊਟੀ ਕੁਲਵਿੰਦਰ ਗੋੜ ਨਾਲ ਡਿਊਟੀ ਕਰ ਰਿਹਾ ਮੀਡੀਆ ਚਾਚੂ ਦੀ ਗੱਲ ਸਾਰੀ ਤੁਹਾਨੂੰ ਬੜੀ ਸੁਣੀ ਹੋਣੀ ਹੈ ਉਹਨੇ ਕਲੀਗਲੀ ਕਿਹਾ ਕਿ ਸਭ ਤੋਂ ਪਹਿਲਾ ਜਿਹੜਾ 네ਗੇਟਿਵ ਰਿਐਕ ਆਪਣਾ ਐਕਸ਼ਨਾਂ ਪ੍ਰਤੀਕਾਰਮਾ ਉਹ ਇਹ ਨਹੀਂ ਦਿੰਦਾ ਇਹਨੇ ਕਮੈਂਟ ਕੀਤੇ ਉਹਦਾ ਨਾਮ ਪੜ ਕੇ ਉਹਦੇ ਨੇਮ ਪਲੇਟ ਗਈ ਕੁਲਵਿੰਦਰ ਕੌਰ ਉਹਨੇ ਵੇਖ ਲਿਆ ਨਾਮ ਕੁਲਵਿੰਦਰ ਕੌਰ ਹੈ ਪੰਜਾਬ ਨਾਲ ਸੰਬੰਧਤ ਹੈ ਪੰਜਾਬ ਦੇ ਬੰਦਾ ਚੰਗਾ ਬੁੰਡਾ ਫਿਰ ਉਹਦੇ ਤੇ ਬੰਦਾ ਚੰਗਾ ਹਾਰਸ਼ ਕਮੈਂਟ ਕੀਤਾ ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ ਹੁਣ ਐਸਜੀਪੀਸੀ ਕੁਲਵਿੰਦਰ ਕੌਰ ਦੇ ਨਾਲ ਖੜੀ ਹੈ ਬਿਲਕੁਲ ਖੜੇ ਆ ਹਰ ਸਿੱਖ ਖੜਾ ਐਸਜੀਪੀਸੀ ਨੇ ਹਰ ਸਿੱਖ ਉਹਦੇ ਨਾਲ ਖੜਾ ਉਹਨੇ ਗਲਤ ਨਹੀਂ ਕੀਤਾ ਐਕਸ਼ਨ ਦਾ ਰਿਐਕਸ਼ਨ ਹੁੰਦਾ ਜਿਹੜੇ ਨੇ ਨੈਸ਼ਨਲ ਪਿਤਾ ਹੋ ਰਾਸ਼ਟ੍ਰ ਮਹਾਤਮਾ ਗਾਂਧੀ ਨੇ ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ ਵਿੱਚ ਕਿਹਾ ਕਿ ਐਕਸ਼ਨ ਦਾ ਜਿਹੜਾ ਪ੍ਰਤੀ ਕਰਮ ਦਾ ਪ੍ਰਤੀ ਕਰਮ ਜਿਹੜਾ ਉਹਦੇ ਤੋਂ ਕੋਈ ਅਭਿਅਕਸ਼ਨ ਨਹੀਂ ਕੀਤਾ ਦੱਸ ਸਕਦਾ ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ ਪਰ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਨਾਲ ਜੋੜ ਦੇਣਾ ਇਹਨੂੰ ਕਿਵੇਂ ਵੇਖਦੇ ਹੋ ਉਹ ਤੇ ਉਹਦੀ ਆਦਤ ਆ ਉਹ ਤੇ ਚਾਹੁੰਦੀ ਇਹੋ ਜਿਹੇ ਬੰਦੇ ਮੈਂ ਪੰਜਾਬੀ ਭਾਈ ਤੁਹਾਨੂੰ ਜਨਾਬ ਬਦਨਾਮ ਕਰ ਸਕਦੀਆਂ ਕਰਾਂ ਸਟੇਟ ਨੂੰ ਜਨਾਬ ਬਦਨਾਮ ਕਰ ਸਕਦੀਆਂ ਕਰਾਂ ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ ਇਹੋ ਕੁਝ ਕੀਤਾ ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਅਗਲੇ ਦਿਨ ਦਿੱਤੀ ਸੀ ਉਸ ਦੇ ਲਈ ਆ ਗਈ ਮੀਡੀਆ ਦੇ ਪੇਰੇ ਬੜੇ ਡੰਗਾਈ ਦਾ ਗਹਿਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ ਜੋ ਉਸ ਦੇ ਵਾਲੇ ਕੰਗੜਾ ਤੌਪ ਦਾ ਦਰਬਈਆ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਗਹਿਰਾਈ ਤੱਕ ਜਾ ਕੇ ਔਰ ਇਹ ਹਰਾਨੀ ਦੀ ਗੱਲ ਹੈ ਵੀ ਇਮੀਜਿਓਰ ਦੇ ਪੱਤਾ ਦਰਜ ਕਰਕੇ ਉਹਨੂੰ ਸਸਪੈਂਡ ਕਰਦਾ ਪਰਚਾ ਦਰਜ ਕੀਤਾ ਕਿ ਨਹੀਂ ਸਸਪੈਂਡ ਕਰਦਾ ਪਰ ਬੰਦ ਕੀ ਅਧਾਰ ਹੈ ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਉਹ ਡਿਊਟੀ ਆ ਉਹਦੇ ਉਹਦੇ ਜਿਹੜੇ ਪ੍ਰੋਟੈਕਸ਼ਨ ਦੇ ਉਹਦੀ ਸਕਿਉਰਿਟੀ ਦੇ ਉਹਦੇ ਮਾਨਸਿਕਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ ਵੀ ਜੇ ਇਸ ਬੋਝ ਨੂੰ ਰਿਐਕਟ ਕੀਤਾ ਤੇ ਕਿਉਂ ਕੀਤਾ ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ ਉਹ ਜਾਤੀ ਦਸ਼ਮਣ ਦੇ ਹੈ ਨਹੀਂ ਵੀ ਉਹਨੇ ਵੇਂਦਿਆ ਸਾਰਾ ਉਹਨੂੰ ਚਪੇੜ ਮਾਰਤੀ ਉਹਨੇ ਬੋਲਿਆ ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ ਬੋਲਿਆ ਉਹ ਬੋਲਣ ਤੋਂ ਨਹੀਂ ਜਾ ਸਕਿਆ ਤੇ ਉਹਨੇ ਕੀਤਾ ਤੇ ਇਹਨੂੰ ਤਕਲੀਫ ਕਿਉਂ ਇਦਾਂ ਦੀ ਇਹਨੂੰ ਕੋ ਪੂਰੇ ਹੋਰ ਵੀ ਬੜੇ ਐਕਟਰ ਨੇ ਇਹਨੂੰ ਕਿਉਂ ਇੰਨੀ ਤਕਲੀਫ ਆ ਹਾਂ ਇਹਨੂੰ ਕਿਉਂ ਨਹੀਂ ਤਕਰੀਬ ਹੋ ਰਹੀ ਬਹੁਤ ਸਾਰੇ ਐਕਟਰ ਨੇ ਪਰ ਇਹਨੂੰ ਤੋਂ ਮਾੜੇ ਕਿਉਂ ਲੱਗਦੇ ਲੱਗਣ ਲੱਗ ਪਏ ਪੰਜਾਬੀ ਨਾਲੇ ਜੇ ਹੁਣ ਪੰਜਾਬੀ ਜੇ ਹਮਾਚੜ ਜਾਉਣ ਕਿ ਉਹਦਾ ਨਾ ਵਿਤਬਾ ਕੀਤਾ ਜਾਊਗਾ ਤੇ ਇਹ ਕਿਉਂ ਕਾਰਨ ਕੀ ਐਦਾਂ ਦਾ ਕਿਉਂ ਕਰ ਰਹੀ ਹੈ ਪਿੱਛੇ ਵੀ ਦੇਖਦੇ ਆ ਕਿ ਚਲੋ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਕੀ ਨੇ ਦੇ ਵੇਖਦੀਆਂ ਗੱਲਾਂ ਨੇ ਉਹਨੂੰ ਆਪਾਂ ਹੁਣ ਅਸਸ ਨਹੀਂ ਕਰ ਸਕਦੇ ਪਰ ਇਹਦਾ ਜਿਹੜਾ ਰਵਈਆ ਆ ਉਹ ਸਿੱਖ ਭਾਈਚਾਰੇ ਦਾ ਤੇ ਵਿਸ਼ੇਸ਼ ਕਰਕੇ ਪੰਜਾਬ ਪੰਜਾਬ ਤੋਂ ਗਿਆ ਸਿੱਖ ਭਾਈਚਾਰਾ ਔਰ ਜਦੋਂ ਇਹਨੂੰ ਪਤਾ ਲੱਗਿਆ ਸਿੰਘ ਨਾਂ ਵਾਲਾ ਕੌਰ ਨਾਂ ਵਾਲਾ ਉਹ ਉਹਦੇ ਤੇ ਉਹਨੂੰ ਨਹੀਂ ਕਿਸੇ ਤਰ੍ਹਾਂ ਮੈਂ ਜਰ ਸਕਦੀ ਉਤੇ ਬੜਾ ਖਾਸ ਕਮੈਂਟ ਕਰਦੀ ਹੈ ਜੇ ਸਰਕਾਰ ਨੇ ਬਣਾਇਆ ਤੇ ਸਰਕਾਰ ਮੋਦੀ ਸਾਹਿਬ ਅਮਿਤ ਸ਼ਾਹ ਨੂੰ ਸ਼ਾਇਦ ਚਾਹੀਦਾ ਹੈ ਕਿ ਮੜੀ-ਮੜੀ ਕੋਈ ਪਾਠ ਵੀ ਪੜਵਾਉ ਨਕਲਦਾ ਵੀ ਤੋ ਅਕਲ ਤਾਂ ਕੰਮ ਲੈ ਐ ਏਡੇ ਵੱਡੇ ਰਿਸਪੌਂਸਿਬਿਲਟੀ ਜ਼ਿੰਮੇਵਾਰੀ ਸੀਟ ਤੇ ਆ ਗਈਆਂ ਅਕਲ ਤਾਂ ਕੰਮ ਲੈ ਪਿੱਛੇ ਜੋ ਹੋ ਗਿਆ ਹੋ ਗਿਆ ਗਾਹ ਤੋ ਅਕਲ ਕਰੇ ਪਰ ਜੋ ਨੇ ਰੈਕਟ ਕੀਤਾ ਤੇ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪਾਰਲੀਮੈਂਟ ਵਿੱਚ ਵੀ ਔਰ ਮੋਦੀ ਸਾਹਿਬ ਹੂੰ ਤੇ ਖੋਜ ਹੋ ਗਿਆ ਨਹੀਂ ਕੋਈ ਤਾਰੀਫ ਕੀਤੀ ਪਿਛਲੇ ਸਮੇਂ ਚ ਆਉਣ ਵਾਲੇ ਸਮੇਂ ਮੋਦੀ ਸਾਹਿਬ ਵਰਗੇ ਨੂੰ ਸਪੇਅਰ ਨਹੀਂ ਕਰਨਾ ਨੇ ਜਿਸ ਲੈਵਲ ਦੇ ਲੇਡੀ ਹੈ ਜੋ ਦੀ ਜਬਾਨ ਦਾ ਆਪਣੇ ਤਾਂ ਕੰਟਰੋਲ ਨਹੀਂ ਹੈਗਾ ਇਹਨਾਂ ਨੂੰ ਵੀ ਉਹਨੇ ਮਾਫ ਨਹੀਂ ਕਰਨਾ ਜ਼ਰੂਰ ਤਾਂ ਉਹਦੋਂ ਫਿਰ ਇਹਨਾਂ ਨੂੰ ਹੋਸ਼ ਆਵਗੇ ਇਹ ਕਾਰ ਬੈਠੇ ਆ ਚਲੋ ਇਹ ਨਹੀਂ ਹੋ ਪਾਰਟੀ ਦੇ ਫੈਸਲੇ ਨੇ ਅਸੀਂ ਕੀ ਕਰਨਾ ਪਰ ਇਹੋ ਜਿਹਾ ਜਿਹੜਾ ਕਰੈਕਟਰ ਉਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ ਥੈਂਕ ਯੂ ਜਿਹੜਾ ਕਾਲ ਚਲਾਣਾ ਹੋਇਆ ਬਹੁਤ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਕੋਈ ਖਿਆਲ ਕਾਂਡ ਪਰ ਲਾਗੇ ਕਿਥੇ ਐਕਸੀਡੈਂਟ ਹੋਇਆ ਬਹੁਤ ਗੁਰੂ ਸਾਹਿਬ ਦਾ ਕੋਈ ਪਾਣਾ ਹੀ ਹੈ ਕਿ ਕੀ ਕਾਰਨ ਬਣਿਆ ਕਿਉਂ ਹੋਇਆ ਦੁਰਘਟਨਾ ਹੋਈ ਐਕਸੀਡੈਂਟ ਹੋਇਆ ਉਹਦੇ ਜਿਹੜੀਆਂ ਤਿੰਨ ਡੈਥ ਜੜੀਆਂ ਨੇ ਮੌਕੇ ਤੇ ਹੋ ਗਈਆਂ ਤੇ ਤਿੰਨ ਹੀ ਸ਼ੇਰ ਸਰੀਰੋ ਕਾਰਵੇ ਸਨ ਤੇ ਸਾਡੀ ਦਿਲ ਹੀ ਹਮ ਦਰਦੀ ਹੈ ਆਪਣਾ ਉਹਨਾਂ ਦੇ ਕੁੰਨ ਭਾਈ ਜਿਹੜਾ ਦੇ ਪਰਿਵਾਰ ਨਾਲ ਵੀ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਐਡੀਸ਼ਨਲ ਹੈੱਡ ਗਰੰਟੀ ਜਿਹੜਾ ਕਾਲ ਤੱਕ ਸਾਡੇ ਸਰਦਾਰ ਮਲਕੀ ਸਿੰਘ ਜਿਨ੍ਹਾਂ ਦਾ ਮੌਨ ਹਰਪ ਸੁਪੁੱਤਰ ਸੀ ਔਰ ਉਹਨਾਂ ਨੇ ਮੇਰੇ ਕੋਲ ਪਤਾ ਲੱਗਿਆ ਕਿ ਉਹਨੇ ਬੇਨਤੀ ਕਰਕੇ ਇੱਥੇ ਬੁਲਾਇਆ ਸੀ ਕਿ ਤੂੰ ਅੰਦਰ ਆ ਕੇ ਛਾੜਿਆ ਇੱਥੇ ਬੜੀ-ਬੜੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਇੱਥੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ ਤੇ ਕੋਣੂ ਸ਼ਾਇਦ ਨੂੰ ਇਹ ਸਮਾਂ ਕਿ ਲੈ ਲਾਇਆ ਵਿਚਾਰੇ ਨੂੰ ਬਹੁਤ ਸੁਆਪਨ ਸੀ ਬੜਾ ਸੋਹਣਾ ਬੱਚਾ ਆ ਗਿਆ ਘਰ ਹੀ ਬੱਚਾ ਜੀ ਤੇ ਬੜਾ ਦੁੱਖ ਹੋਇਆ ਤੁਮੇ ਸਾਰੇ ਭਾਈਚਾਰੇ ਨੂੰ ਦੁੱਖ ਹੋਇਆ ਸਾਡੀ ਹਮਦਰਦੀ ਪਰਵਾਹ ਦੇ ਨਾਲ ਠੀਕ ਠੀਕ ਥੈਂਕ ਯੂ